ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ, ਲੜਕੇ ਤੇ ਲੜਕੀਆਂ ਦੇ। ਕਰੋ ਜੀ ਅੱਜ ਦੇ ਕੁਝ ਨਵੇਂ ਰਿਸ਼ਤੇ ਨੋਟ ਤੇ ਪਰਿਵਾਰ ਦੇ ਨਾਲ ਕਰੋ ਡਾਇਰੈਕਟ ਗੱਲਬਾਤ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਾਰੰਗ ਬਾਵਾ, ਪਤਾ ਅੰਮ੍ਰਿਤਸਰ, ਉਮਰ ਇੱਕ ਤਿੰਨ ਉੱਨੀ ਸੌ ਪਚਾਨਵੇਂ, ਕਾਸਟ ਬਾਵਾ ਬੈਰਾਗੀ, ਕੱਦ ਪੰਜ ਫੁੱਟ ਸੱਤ ਇੰਚ ਤੇ ਕੰਮ ਹੈ ਜੀ ਇਹਨਾਂ ਦਾ mechanical engineering, senior engineering in West Africa। ਭਰਾ ਇੱਕ ਏ, ਮੈਰਿਡ ਏ, ਪਿਤਾ ਗ੍ਰੰਥੀ ਸਿੰਘ ਨੇ ਤੇ ਮਾਤਾ ਆਂਗਣਵਾੜੀ ਵਰਕਰ ਨੇ। ਤੇ ਪਰਿਵਾਰ ਦੀ ਮੰਗ ਏ ਜੀ ਲੜਕੀ ਬੀਐਸਸੀ ਜਾਂ ਬੀਟੈਕ ਕੀਤੀ ਹੋਵੇ, ਪ੍ਰਾਈਵੇਟ ਜਾਂ ਸਰਕਾਰੀ ਨੌਕਰੀ ਕਰਦੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਵਿਸ਼ਾਲ ਸ਼ਰਮਾ, ਪਤਾ ਅੰਮ੍ਰਿਤਸਰ, ਕਾਸਟ ਬ੍ਰਾਹਮਣ, ਗੋਤ ਪਾਰਸਰ ਕੌਂਸਲ, ਉਮਰ ਸੋਲਾਂ ਬਾਰਾਂ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ ਗ੍ਰੈਜੂਏਸ਼ਨ, ਭੈਣ ਇੱਕ ਕੈਨੇਡਾ, ਪਿਤਾ ਪੰਜਾਬ ਪੁਲਿਸ ਅੰਮ੍ਰਿਤਸਰ ਤੇ ਮਾਤਾ ਹਾਊਸਵਾਈਫ ਨੇ। ਕੰਮ ਏ ਜੀ ਇਹਨਾਂ ਦਾ ਲੜਕਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਆ, ਵਾਹੀਯੋਗ ਜ਼ਮੀਨ ਏ। ਪਰਿਵਾਰ ਦੀ ਮੰਗ ਏ ਜੀ ਕੈਨੇਡਾ ਵਾਲੀ ਲੜਕੀ ਨੂੰ ਪਹਿਲ ਏ, ਪੰਜਾਬ ਤੋਂ ਹੋਵੇ ਤਾਂ ਲੜਕੀ ਨੇ ਨਰਸਿੰਗ ਕੀਤੀ ਹੋਵੇ, ਹਿੰਦੂ ਪਰਿਵਾਰ ਹੀ ਇਹਨਾਂ ਨੂੰ ਸੰਪਰਕ ਕਰਨ, ਲੜਕੀ ਹਿੰਦੂ ਪਰਿਵਾਰ ਤੋਂ ਹੋਵੇ। ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਜਲੰਧਰ ਤੇ ਹੁਸ਼ਿਆਰਪੁਰ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਜਨਮ ਭੁੱਚੋ ਮੰਡੀ, ਕਾਸਟ ਸੋਨੀ ਰਾਜਪੂਤ, ਗੋਤ ਢੱਲਾ, ਲੜਕੀ ਸੋਹਣੀ ਸੁਨੱਖੀ ਪਤਲੀ ਏ, ਉਮਰ ਬਾਰਾਂ ਛੇ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਭਰਾ ਕੈਨੇਡਾ ਵਰਕ ਤੇ ਆ, ਪਿਤਾ ਜਵੈਲਰ ਸ਼ਾਪ ਤੇ ਕੰਮ ਏ ਜੀ ਇਹਨਾਂ ਦੀ ਲੜਕੀ ਕੈਨੇਡਾ ਦੇ ਵਿੱਚ ਪੀਆਰ ਏ। ਪਰਿਵਾਰ ਦੀ ਮੰਗ ਏ ਜੀ ਕੈਨੇਡਾ ਲੜਕੇ ਨੂੰ ਪਹਿਲ ਏ, ਕੈਨੇਡਾ ਗਿਆ ਹੋਵੇ ਲੜਕਾ ਉਸ ਨੂੰ ਪਹਿਲ ਏ, ਲੜਕਾ ਵਧੀਆ ਪਰਿਵਾਰ ਦਾ ਵੈਸ਼ਨੋ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਨਵਜੋਤ ਕਨਵਰ, ਕਾਸਟ ਰਾਮਗੜੀਆ, ਗੋਤ ਭਾਵੜਾ ਸੀਰਾ, ਉਮਰ ਚੌਦਾਂ ਗਿਆਰਾਂ ਉੱਨੀ ਸੌ ਪਚਾਸੀ, ਜਨਮ ਟਾਈਮ ਬਾਰਾਂ ਚੌਵੀ ਪੀਐਮ, ਕੱਦ ਛੇ ਫੁੱਟ, ਪੜ੍ਹਾਈ ਪਲੱਸ ਟੂ ਪਾਸ, ਪਿਤਾ ਕਨਵਰਜੀਤ ਸਿੰਘ, ਮਾਤਾ ਦਵਿੰਦਰ ਕਨਵਰ, ਭੈਣ ਇੱਕ ਮੈਰਿਡ ਏ ਤੇ ਕੰਮ ਏ ਜੀ ਇਹਨਾਂ ਦਾ ਗੌਰਮੈਂਟ ਜੌਬ ਰੇਲਵੇ ਦੇ ਵਿੱਚ ਕਰਦੇ ਨੇ ਤੇ ਪਰਿਵਾਰ ਦੀ ਮੰਗ ਏ ਕੁੜੀ ਵਧੀਆ ਪਰਿਵਾਰ ਦੀ, ਪੜ੍ਹੀ ਲਿਖੀ, ਘਰੇਲੂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕੇ ਦਾ ਰਿਸ਼ਤਾ, ਪਤਾ ਜਲੰਧਰ ਸਿਟੀ, ਕਾਸਟ ਐਸਸੀ ਅਧਰਮੀ, ਗੋਤ ਪਾਲ, ਉਮਰ ਨੌਂ ਛੇ ਉੱਨੀ ਸੌ ਛਿਆਸੀ, ਅਨਮੈਰਿਡ ਲੜਕਾ, ਕੱਦ ਪੰਜ ਫੁੱਟ ਛੇ ਇੰਚ, ਪੜ੍ਹਾਈ ਪਲੱਸ ਟੂ ਕੰਪਿਊਟਰ, ਮਾਤਾ ਹਾਊਸਵਾਈਫ ਨੇ। ਮਾਤਾ ਦਾ ਗੋਤ ਜਾਖੂ, ਪਿਤਾ ਰਿਟਾਇਰ ਗੌਰਮੈਂਟ ਜੌਬ, ਭੈਣਾਂ ਮੈਰਿਡ ਨੇ, ਇੱਕ ਇੰਗਲੈਂਡ ਦੇ ਵਿੱਚ ਤੇ ਇੱਕ ਅਮਰੀਕਾ ਦੇ ਵਿੱਚ। ਕੰਮ ਏ ਜੀ ਇਹਨਾਂ ਦਾ ਲੜਕਾ ਮਾਰਕੀਟਿੰਗ ਦਾ ਕੰਮ ਕਰਦਾ, ਵਧੀਆ ਆਮਦਨ, ਘਰ ਪਰਿਵਾਰ ਏ। ਪਰਿਵਾਰ ਦੀ ਮੰਗ ਏ ਜੀ ਕੁੜੀ ਪੜ੍ਹੀ ਲਿਖੀ ਘਰੇਲੂ ਹੋਵੇ। ਜਲੰਧਰ, ਹੁਸ਼ਿਆਰਪੁਰ, ਕਪੂਰਥਲਾ ਤੇ ਨਵਾਂ ਸ਼ਹਿਰ, ਫਗਵਾੜਾ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਸ਼੍ਰੀ ਮੁਕਤਸਰ ਸਾਹਿਬ, ਕਾਸਟ ਜੱਟ ਸਿੱਖ, ਉਮਰ ਦੋ ਇੱਕ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਹਾਊਸਵਾਈਫ ਵਿਡੋ ਲੜਕੀ ਏ ਜੀ, ਇੱਕ ਬੇਟੀ ਏ ਇਹਨਾਂ ਦੇ ਕੋਲ, ਬੱਚਾ ਭਰਾ ਇੱਕ ਏ ਜੀ ਬਾਹਰ ਏ, ਭੈਣਾਂ ਦੋ ਨੇ, ਇੱਕ ਇੰਡੀਆ ਦੇ ਵਿੱਚ ਏ। ਪੜ੍ਹਾਈ ਪਲੱਸ ਟੂ ਪਾਸ ਏ। ਪਰਿਵਾਰ ਦੀ ਮੰਗ ਏ ਜੀ ਮੁੰਡਾ ਤਲਾਕਸ਼ੁਦਾ ਹੋਵੇ, ਆਰਮੀ ਦੇ ਵਿੱਚ ਹੋਵੇ ਜਾਂ ਬਾਹਰ ਕੰਟਰੀ ਦੇ ਵਿੱਚ ਹੋਵੇ, ਨਾਲ ਬੇਟੀ ਨੂੰ ਅਸੈਪਟ ਕਰੇ। ਜੱਟ ਸਿੱਖ ਪਰਿਵਾਰ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਮੇਲ ਮਿਲਦੇ ਪਰਿਵਾਰ ਹੀ ਇਹਨਾਂ ਨੂੰ ਸੰਪਰਕ ਕਰਨ, ਕਾਲ ਕਰਨ ਤੇ ਇਹਨਾਂ ਨੂੰ ਓਨਲੀ WhatsApp ਕਾਲ ਹੀ ਕਰੋ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ।
ਸਿੰਘ ਸਹਿਜਧਾਰੀ, ਪਤਾ ਜਲੰਧਰ, ਕਾਸਟ ਖੱਤਰੀ, ਉਮਰ ਸਤਾਈ ਅੱਠ ਉੱਨੀ ਸੌ ਅਠਾਨਵੇਂ, ਕੱਦ ਛੇ ਫੁੱਟ, ਪੜ੍ਹਾਈ ਡਿਪਲੋਮਾ ਕੈਨੇਡਾ ਟੂ ਇਅਰਸ। ਭਰਾ ਇੱਕ ਏ ਮੈਰਿਡ ਏ ਇੰਡੀਆ, ਭੈਣ ਇੱਕ ਏ ਅਨਮੈਰਿਡ ਏ ਕੈਨੇਡਾ ਵਰਕ ਪਰਮਿਟ। ਪਿਤਾ ਦਾ ਆਪਣਾ ਬਿਜ਼ਨਸ ਏ ਤੇ ਕੰਮ ਏ ਜੀ ਮੁੰਡਾ ਕੈਨੇਡਾ ਦੇ ਵਿੱਚ ਏ, ਪੀਆਰ ਫਾਈਲ ਪ੍ਰੋਸੈਸ ਦੇ ਵਿੱਚ ਏ ਤੇ ਪਰਿਵਾਰ ਦੀ ਮੰਗ ਏ ਕੁੜੀ ਕੈਨੇਡਾ ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਮੋਗਾ, ਗੋਤ ਸਹੋਤਾ, ਉਮਰ ਸੋਲਾਂ ਚਾਰ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ plus two, civil civil engineering diploma three years, ਭਰਾ ਇੱਕ, ਭੈਣ ਨੋ, ਮਾਤਾ ਆਂਗਣਵਾੜੀ ਵਰਕਰ, ਪਿਤਾ ਐਕਸਪਾਇਰ, ਵਧੀਆ ਛੋਟੀ ਫੈਮਿਲੀ। ਮੁੰਡਾ ਬਿਲਕੁਲ ਵੈਸ਼ਨੂ ਏ ਤੇ ਕੰਮ ਏ ਜੀ ਇਹਨਾਂ ਦਾ ਸਰਕਾਰੀ ਜੋਬ, ਵਾਟਰ ਸਪਲਾਈ ਸੈਨੀਟੇਸ਼ਨ ਵਿਭਾਗ ਵਿੱਚ ਪੋਸਟ ਜੂਨੀਅਰ ਇੰਜੀਨੀਅਰਿੰਗ। ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਸਰਕਾਰੀ ਟੀਚਰ ਹੋਵੇ, ਸ਼ਰੀਫ ਪਰਿਵਾਰ ਤੋਂ ਹੋਵੇ, ਉਮਰ ਛੱਬੀ ਤੋਂ ਸਤਾਈ ਸਾਲ ਤੱਕ ਹੋਵੇ। ਮੋਗਾ, ਫਰੀਦਕੋਟ, ਕੋਟਕਪੂਰਾ ਨੂੰ ਪਹਿਲ ਏ ਤੇ ਓਨਲੀ ਮਜ਼੍ਹਬੀ ਸਿੱਖ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਮੈਰਿਜ ਬਿਊਰੋ ਵਾਲੇ ਮਾਫ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਭਿਸ਼ੇਕ ਮਦਨ, ਪਤਾ ਜ਼ਿਲ੍ਹਾ ਫਾਜ਼ਿਲਕਾ, ਕਾਸਟ ਖੱਤਰੀ, ਉਮਰ ਅਠਾਈ ਸੱਤ ਉੱਨੀ ਸੌ ਚੁਰਾਨਵੇਂ, ਜਨਮ ਟਾਈਮ ਇੱਕ ਪੰਜ ਏ ਐਮ, ਬਰਥ ਪਲੇਸ ਜਲਾਲਾਬਾਦ, ਕੱਦ ਪੰਜ ਫੁੱਟ ਸੱਤ ਇੰਚ, ਭਰਾ ਏਕੇ, ਪਿਤਾ ਜੋਗਿੰਦਰ ਸਿੰਘ ਵਰਕਿੰਗ, ਮਾਤਾ ਪ੍ਰਵੀਨ ਲਤਾ ਵਰਕਿੰਗ। ਕੰਮ ਹੈ ਜੀ ਇਹਨਾਂ ਦਾ work for Tech Mahindra as a quality analyst, annual package ਛੇ ਤੋਂ ਸੱਤ ਲੱਖ। ਮੈਰਿਜ ਬਿਊਰੋ ਵਾਲੇ ਮਾਫ ਕਰਨ ਜੀ ਇਹਨਾਂ ਨੂੰ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ।
ਕੌਰ, ਪਤਾ ਅੰਮ੍ਰਿਤਸਰ, ਕਾਸਟ ਮਜ਼੍ਹਬੀ ਸਿੱਖ, ਉਮਰ ਸੋਲਾਂ ਦਸ ਉੱਨੀ ਸੌ ਅਠਾਨਵੇਂ, ਜਨਮ ਟਾਈਮ ਨੌਂ ਪੰਤਾਲੀ, ਕੱਦ ਪੰਜ ਫੁੱਟ ਦੋ ਇੰਚ, ਪੜ੍ਹਾਈ ਗ੍ਰੈਜੂਏਸ਼ਨ, ਪਿਤਾ ਏਐਸਆਈ ਪੰਜਾਬ ਪੁਲਿਸ, ਮਾਤਾ ਹਾਊਸਵਾਈਫ, ਕੁੜੀ ਤਲਾਕਸ਼ੁਦਾ ਏ। ਕੰਮ ਏ ਜੀ ਕੈਨੇਡਾ ਵਿਜ਼ਟਰ ਵੀਜ਼ੇ ਤੇ ਗਈ ਏ ਤੇ ਪਰਿਵਾਰ ਦੀ ਮੰਗ ਏ ਮੁੰਡਾ ਕੈਨੇਡਾ ਹੋਵੇ, ਤਲਾਕਸ਼ੁਦਾ ਹੋਵੇ, ਭਾਵੇਂ ਕਿਸੇ ਵੀ ਕਾਸਟ ਦਾ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਜਲੰਧਰ, ਕਾਸਟ ਜੱਟ ਸਿੱਖ, ਉਮਰ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ B S C nursing, all study from New Zealand, ਸਾਰਾ ਪਰਿਵਾਰ ਨਿਊਜ਼ੀਲੈਂਡ ਸੈਟਲ ਏ। ਕੰਮ ਏ ਜੀ registered R N nurse, government hospital, New New Zealand citizen. ਪਰਿਵਾਰ ਦੀ ਮੰਗ ਏ ਮੁੰਡਾ ਸੋਹਣਾ ਸੁਨੱਖਾ, ਪੜ੍ਹਿਆ ਲਿਖਿਆ ਹੋਵੇ, ਨੌਕਰੀ ਜਾਂ ਆਪਣਾ ਬਿਜ਼ਨਸ ਹੋਵੇ, ਨਸ਼ੇ ਤੋਂ ਰਹਿਤ ਹੋਵੇ, ਖਾਨਦਾਨੀ ਪਰਿਵਾਰ ਤੋਂ ਹੋਵੇ। ਐਨ ਆਰ ਆਈ ਹੀ ਇਹਨਾਂ ਨੂੰ ਸੰਪਰਕ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾ ਅਨਮੈਰਿਡ, ਡੇਟ ਆਫ ਬਰਥ ਉੱਨੀ ਸੌ ਸਤਾਸੀ, ਕੱਦ ਪੰਜ ਫੁੱਟ ਤਿੰਨ inch, study plus two and diploma beauty and saloon, caste Mazhabi Sikh, city Kapurthala, Father expire, mother home maker, ਇੱਕ ਭਰਾ ਮੈਰਿਡ, ਇੱਕ ਅਨਮੈਰਿਡ, ਆਪਣਾ ਬਿਜ਼ਨਸ ਐਂਡ ਖੇਤੀਬਾੜੀ, ਇੱਕ ਭਰਾ ਕੈਨੇਡੀਅਨ ਸਿਟੀਜ਼ਨ ਹੈ। ਸਿੰਪਲ ਫੈਮਿਲੀ ਤੇ ਸਿੰਪਲ ਫੈਮਿਲੀ ਤੋਂ ਹੀ ਰਿਸ਼ਤਾ ਹੋਵੇ ਤੇ ਪਰਿਵਾਰ ਦੀ ਮੰਗ ਏ no smoking, no alcohol and vegetarian, ਧਾਰਮਿਕ ਫੈਮਿਲੀ। ਪੰਜਾਬ ਐਂਡ ਕੈਨੇਡਾ ਤੋਂ ਪੰਜਾਹ ਤੋਂ ਅੱਸੀ ਕਿਲੋਮੀਟਰ ਦੀ ਦੂਰੀ ਤੋਂ ਹੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਡਿਵੋਰਸਡ, ਪਤਾ ਲੁਧਿਆਣਾ, ਉਮਰ ਉੱਨੀ ਸੌ ਬਿਆਸੀ, ਕੋਈ ਬੇਬੀ ਨਹੀਂ ਹੈ, ਕੋਈ ਇਸ਼ੂ ਵੀ ਨਹੀਂ ਹੈ। ਮਹਿਰਾ ਕਾਸਟ, ਪੜ੍ਹਾਈ graduate with computer diploma, sister ਇੱਕ ਮੈਰਿਡ ਹੈ, ਬ੍ਰਦਰ ਦੋ ਨੇ, ਇੱਕ ਮੈਰਿਡ, ਇੱਕ unmarried, doing job in private sector। ਲੜਕਾ ਵੈਲ ਸੈਟਲ ਹੋਵੇ, ਬਿਜ਼ਨਸ ਔਰ ਗੁੱਡ ਪੈਕੇਜ ਜੌਬ ਹੋਵੇ। ਲੜਕਾ ਵੈਸ਼ਨੋ ਤੇ ਅਪਰ ਕਾਸਟ ਤੋਂ ਹੋਵੇ, ਕੋਈ ਨਸ਼ਾ ਨਾ ਕਰਦਾ ਹੋਵੇ। ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਨਾਮ ਹਰਿੰਦਰ ਸਿੰਘ ਸਰਦਾਰ, ਪਤਾ ਇੰਗਲੈਂਡ, ਗੋਤ ਰਾਜੂ, ਉਮਰ ਗਿਆਰਾਂ ਪੰਜ ਉੱਨੀ ਸੌ ਪਚੱਤਰ, ਕੱਦ ਪੰਜ ਫੁੱਟ ਦਸ ਇੰਚ, ਭਰਾ ਦੋ ਨੇ, ਮੈਰਿਡ ਨੇ। ਕੰਮ ਹੈ ਜੀ ਇਹਨਾਂ ਦਾ ਚਾਰਟਰਡ ਅਕਾਊਂਟੈਂਟ। ਪਰਿਵਾਰ ਦੀ ਮੰਗ ਹੈ ਜੀ ਕੁੜੀ ਨੇ ਗ੍ਰੈਜੂਏਸ਼ਨ ਕੀਤੀ ਹੋਵੇ, ਕੱਦ ਪੰਜ ਫੁੱਟ ਚਾਰ ਇੰਚ ਤੱਕ ਹੋਵੇ, ਰੰਗ ਸਾਫ਼ ਤੇ ਪਤਲੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜਸਵਿੰਦਰ ਸਿੰਘ, ਪਤਾ ਡੇਰਾ ਬੱਸੀ, ਜ਼ਿਲ੍ਹਾ ਮੋਹਾਲੀ, ਉਮਰ ਅੱਠ ਚਾਰ ਉੱਨੀ ਸੌ ਅਠਾਨਵੇਂ, ਕਾਸਟ ਰਵਿਦਾਸ ਸਿੱਖ, ਗੋਤ ਗੁੱਡੂ, ਕੱਦ ਪੰਜ ਫੁੱਟ ਗਿਆਰਾਂ ਇੰਚ, ਪੜ੍ਹਾਈ ਪਲੱਸ ਟੂ ਪਾਸ, ਭਰਾ ਇੱਕ, ਮਾਤਾ ਪਿਤਾ ਫੈਮਿਲੀ ਦੇ ਵਿੱਚ, ਆਲ ਫੈਮਿਲੀ ਜੌਬ। ਮਾਤਾ ਕੋਲ ਸਪੇਨ ਕੰਟਰੀ ਦਾ ਵੀਜ਼ਾ ਹੈ ਤੇ ਕੰਮ ਹੈ ਜੀ ਇਹਨਾਂ ਦਾ ਮੁੰਡਾ ਪ੍ਰਾਈਵੇਟ ਨੌਕਰੀ ਕਰਦਾ, ਵੀਹ ਹਜ਼ਾਰ ਆਮਦਨ ਹੈ ਤੇ ਪਰਿਵਾਰ ਦੀ ਮੰਗ ਏ ਕੁੜੀ ਘਰੇਲੂ ਹੋਵੇ, ਮਿਡਲ ਕਲਾਸ ਫੈਮਿਲੀ ਦੀ ਹੋਵੇ, ਸਰਦਾਰ ਫੈਮਿਲੀ ਹੋਵੇ, ਕੋਈ ਜਾਤੀ ਬੰਧਨ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਮੋਗਾ ਬਾਘਾ ਪੁਰਾਣਾ, ਕਾਸਟ ਜੱਟ ਸਿੱਖ, ਗੋਤ ਬਰਾੜ, ਉਮਰ ਪੱਚੀ ਇੱਕ ਉੱਨੀ ਸੌ ਬਾਨਵੇਂ, ਕੱਦ ਪੰਜ ਤਿੰਨ, ਪੜ੍ਹਾਈ B C A, M C A। ਕੰਮ ਏ ਜੀ ਕੁੜੀ ਕੈਨੇਡਾ ਵਰਕ ਪਰਮਿਟ ਤੇ ਆ ਤੇ ਪਰਿਵਾਰ ਦੀ ਮੰਗ ਏ ਮੁੰਡਾ ਕੈਨੇਡਾ ਪੀਆਰ ਜਾਂ ਡਿਗਰੀ ਕੀਤੀ ਹੋਵੇ, ਅੱਠ ਤੋਂ ਦਸ ਕਿੱਲੇ ਜ਼ਮੀਨ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਮੋਗਾ, ਫਰੀਦਕੋਟ ਨੂੰ ਪਹਿਲ ਏ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਏਰੀਆ ਤਪਾ ਮੰਡੀ, ਕਾਸਟ ਜੱਟ ਸਿੱਖ, ਉਮਰ ਉੱਨੀ ਸੌ ਪਚਾਨਵੇਂ, ਕੱਦ ਪੰਜ ਤਿੰਨ, ਪੜ੍ਹਾਈ ਬੀਐਸਸੀ ਨਾਨ ਮੈਡੀਕਲ, ਭੈਣ ਇੱਕ ਮੈਰਿਡ, ਭਰਾ ਦੋ, ਇੱਕ ਇੰਡੀਆ, ਇੱਕ ਕੈਨੇਡਾ।
ਪਿਤਾ ਖੇਤੀਬਾੜੀ ਦਾ ਕੰਮ ਕਰਦੇ ਨੇ ਤੇ ਮਾਤਾ ਹਾਊਸਵਾਈਫ ਨੇ। ਕੰਮ ਏ ਜੀ ਕੈਨੇਡਾ ਪੀਆਰ ਨੇ, ਜੌਬ ਇਨ ਬੈਂਕ ਅਕਾਊਂਟੈਂਟ। ਤੇ ਮੰਗ ਏ ਜੀ ਇਹਨਾਂ ਦੀ, ਮੁੰਡਾ ਕੈਨੇਡਾ ਦੇ ਵਿੱਚ ਹੋਵੇ, ਭਾਵੇਂ ਪੀਆਰ ਜਾਂ ਟੀਆਰ, ਦਸ ਤੋਂ ਪੰਦਰਾਂ ਕਿੱਲੇ ਜ਼ਮੀਨ ਹੋਵੇ। ਨਾਲ ਪਰਿਵਾਰ ਦਾ WhatsApp number ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਗਿੱਲ, ਉਮਰ ਚੌਂਤੀ ਸਾਲ, ਕੈਨੇਡੀਅਨ ਬੋਰਨ, ਕੱਦ ਪੰਜ ਛੇ, ਪੜ੍ਹਾਈ ਡਿਗਰੀ ਇਨ ਲਾਅ, ਕੰਮ ਹੈ ਜੀ ਇਹਨਾਂ ਦਾ ਵਰਕਿੰਗ ਵਿਦ ਲਾਅ ਫਰਮ। ਪਰਿਵਾਰ ਦੀ ਮੰਗ ਹੈ ਮੁੰਡਾ ਕੈਨੇਡਾ ਦਾ ਬੋਰਨ ਹੋਵੇ, ਵਧੀਆ ਪੜ੍ਹਿਆ ਲਿਖਿਆ, ਨੌਕਰੀ ਵਾਲਾ ਹੋਵੇ ਤੇ ਜੱਟ ਸਿੱਖ ਫੈਮਿਲੀ ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਖੰਨਾ, ਕਾਸਟ ਰਾਜਪੂਤ ਰਠੌਰ ਸਿੱਖ, ਉਮਰ ਦਸ ਛੇ ਉੱਨੀ ਸੌ ਅਠਾਨਵੇਂ, ਕੱਦ ਛੇ ਇੱਕ, ਪੜ੍ਹਾਈ ਬੀਏ ਕੰਪਿਊਟਰ ਡਿਪਲੋਮਾ, ਮੁੰਡਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ, ਮੋਨਾ ਏ। ਭੈਣ ਇੱਕ ਕੈਨੇਡਾ ਸਿਟੀਜ਼ਨ, ਮਾਤਾ ਪਿਤਾ ਕੈਨੇਡਾ ਵੀਜ਼ਾ, ਛੋਟੀ ਗੁਰਸਿੱਖ ਫੈਮਿਲੀ ਏ ਤੇ ਕੰਮ ਏ ਜੀ ਇਹਨਾਂ ਦੀ ਸ਼ਹਿਰੀ ਪ੍ਰਾਪਰਟੀ ਏ। ਤੇ ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ ਹੋਵੇ, ਕੱਦ ਪੰਜ ਸੱਤ ਤੱਕ ਹੋਵੇ, ਜੀਐਨਐਮ ਨਰਸਿੰਗ ਕੀਤੀ ਹੋਵੇ ਜਾਂ ਆਸਟ੍ਰੇਲੀਆ ਜਾ ਸਕਦੀ ਹੋਵੇ। ਖਰਚਾ ਮੁੰਡੇ ਦੇ ਵੱਲੋਂ ਕੀਤਾ ਜਾਵੇਗਾ। ਕੈਨੇਡਾ, ਅਮਰੀਕਾ ਪੀਆਰ, ਡਿਵੋਰਸਡ, ਬਿਨਾਂ ਬੱਚੇ ਵਾਲੇ ਵੀ ਸੰਪਰਕ ਕਰ ਸਕਦੇ ਨੇ। ਹੋਰ ਕੋਈ ਮੰਗ ਨਹੀਂ। ਖਾਨਦਾਨੀ ਪਰਿਵਾਰ ਹੋਵੇ, ਲੁਧਿਆਣਾ, ਰਾਜਪੁਰਾ, ਪਟਿਆਲਾ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ ਤੇ ਮੈਰਿਜ ਬਿਊਰੋ ਵਾਲੇ ਮਾਫ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਨਵਦੀਪ ਸਿੰਘ, ਕਾਸਟ ਸਿੱਖ ਫੈਮਿਲੀ, ਉਮਰ ਤੇਈ ਅੱਠ ਉੱਨੀ ਸੌ ਪਚਾਨਵੇਂ, ਕੱਦ ਪੰਜ ਅੱਠ, ਪੜ੍ਹਾਈ ਪਲੱਸ ਟੂ, ਭਰਾ ਇੱਕ ਅਨਮੈਰਿਡ, ਭੈਣਾਂ ਦੋ ਮੈਰਿਡ, ਪਿਤਾ ਕਰਮਜੀਤ ਸਿੰਘ ਸ਼ਾਪਕੀਪਰ, ਮਾਤਾ ਕਮਲਜੀਤ ਕੌਰ ਹਾਊਸਵਾਈਫ। ਕੰਮ ਏ ਜੀ ਇਹਨਾਂ ਦਾ ਫੋਰਮੈਨ ਪ੍ਰਿੰਟਿੰਗ ਪ੍ਰੈਸ ਦਾ ਕੰਮ ਏ, ਸੈਲਰੀ ਵੀਹ ਹਜ਼ਾਰ ਏ ਤੇ ਪਰਿਵਾਰ ਦੀ ਮੰਗ ਏ ਕੁੜੀ ਘਰੇਲੂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।